ਆਪਾਂ ਆ ਗਏ ਤੇ ਬਾਈ ਮੋਟਰ ਤੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਆਪਾਂ ਨੂੰ ਆ ਗਿਆ ਘਰੋਂ ਫੋਨ, ਕਹਿੰਦੇ ਆਪਣੀ ਚੰਨੋ ਘੋੜੀ ਆ ਰਹੀ ਹੈ, ਚੱਲੀਏ ਨਾਲ ਛੋਟੀ ਜਿਹੀ ਬਸ਼ੇਰੀ। ਚਲੋ ਫਿਰ ਚੰਨੋ ਤੇ ਐਂਬਰ ਅੱਜ ਆ ਰਹੀਆਂ, ਚੱਕਦੇ ਆਂ ਆਪਾਂ ਆਪਣੀ ਸਕੂਟਰੀ, ਦੇਖਦੇ ਆਂ। ਉਹ ਆ ਗਈ ਬਾਈ ਆਪਣੀ ਚੰਨੋ, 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 ਚੰਨੋ। ਇੱਥੇ ਹੀ ਲਾ ਲੈਣੀ ਐ। ਦਿਖਾਉਣੇ ਆ ਤੁਹਾਨੂੰ ਇੱਧਰੋਂ, ਇੱਕ ਮਿੰਟ। ਹਾਂ, ਓਏ ਤੂੰ ਪਜੈਰੋ ਪਹਿਲਾਂ ਹੀ ਲਾਈ ਜਾਂਦਾ ਓਏ। ਲਾਓ ਕੇਰਾਂ, ਇੱਧਰ ਹੋ ਜਾ। ਆਲਾ ਦੁਆਲਾ ਦੇਖ ਲਓ ਪਹਿਲਾਂ ਕੋਈ ਆਉਂਦਾ। ਹਾਂ।
ਮਸ਼ਹੂਰੀ ਆ ਗਈ।
ਮਸ਼ਹੂਰੀ ਆ ਗਈ। ਤਾਰ ਲਓ, ਤਾਰ ਲਓ। ਆ ਗਈ, ਆ ਗਈ, ਚੱਲ ਆ ਗਈ। ਓਕੇ ਐ। ਐਂਬਰ, ਉਧਰ ਨੂੰ ਦੇਖ, ਉਧਰ ਨੂੰ। ਚਲੋ ਚੱਲਦੇ ਆ ਘਰ ਨੂੰ ਲੈ ਕੇ ਬਾਈ। ਇਹਨੂੰ ਫੜੋ ਫਿਰ।
ਮੈਂ ਫੜਦਾ ਹਾਂ ਜੀ।
ਨੂਰੀ ਨੇ ਸੱਟਾਂ ਤਾਂ ਦੇਖ ਕਿਵੇਂ ਖਾਧੀਆਂ ਯਾਰ। ਚੰਨੋ ਹੁਣ ਸਾਊ ਹੋਈ ਹੋਈ ਲੱਗਦੀ ਹੈ ਮੈਨੂੰ। ਦੇਖ ਲਈ ਇਹਨੇ ਵੀ ਛਿੱਤਰ ਫਿਰਦਾ ਬਗਾਨੀ ਜਗ੍ਹਾ ਜਾ ਕੇ। ਹਾਂ ਵੀ ਐਂਬਰ।
ਐਂਬਰ।
ਓਏ ਲੱਤ ਮਾਰੂ ਤੇਰੇ ਐਂਬਰ। ਸਾਜਰੀ ਕਿਵੇਂ ਨਹਾਈ ਫਿਰਦਾ? ਅੱਛਾ, ਮੱਥਾ ਟੇਕ ਆਇਆ। ਧੁੱਪੇ ਬਹੁਤ ਹੋ ਗਈ ਯਾਰ। ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਬਾਈ। ਪਹਿਲਾਂ ਇਹਨਾਂ ਨੂੰ ਪਾ ਲਾ ਯਾਰ, ਦਾਣੇ ਲਿਆਉਣੇ ਪੈਣੇ ਆ ਉਧਰੋਂ, ਹਨਾ? ਦੇਖ ਤਾਂ ਕਬੂਤਰ ਉੜ ਬਹੁਤ ਰਹੇ ਨੇ ਅੱਜ। ਆਹ ਦੇਖੋ, ਇੱਕ ਤਾਂ ਆ ਜਾਂਦਾ, ਕਿੱਧਰ ਗਿਆ? ਬਲਰ ਹੋ ਗਿਆ। ਚੱਲ ਕੋਈ, ਉਹ ਜਾਂਦਾ ਇੱਕ, ਆਹ ਦੇਖੋ। ਚਲੋ ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾਈਏ। ਪਾਣੀ ਤਾਂ ਇਹ 'ਚ ਹੈਗਾ ਮੈਨੂੰ ਲੱਗਦਾ, ਦੇਖ ਲਾ, ਨਹੀਂ ਫਿਰ ਮੈਂ ਭਰ ਲਿਆਉਣਾ। ਮੇਰੇ ਹਿਸਾਬ ਨਾਲ ਤਾਂ ਹੋਊਗਾ। ਦਾਣੇ ਪਾ ਇਹਨੇ, ਮੈਂ ਅੰਡੇ ਚੈੱਕ ਕਰਾਂ ਕਿਸੇ ਨੇ ਦਿੱਤੇ ਆ ਕਿ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਹਲੇ ਨਾ। ਇੱਥੇ ਬਹਿੰਦਾ ਇਹ ਜੋੜਾ ਇੱਕ। ਨਹੀਂ, ਊਂ ਸਾਰੇ ਸੈੱਟ ਨੇ। ਆ ਵੀ ਬਹਿੰਦੀ ਆਂਡਿਆਂ ਨੂੰ, ਇਹਨੇ ਵੀ ਦਿੱਤਾ। ਇਹਦਾ ਵੀ ਕਬੂਤਰ ਲੈ ਕੇ ਆਉਂਦੇ ਅੱਜ ਕੱਲ੍ਹ ਚ। ਠੀਕ ਹੈ, ਓਕੇ ਆ। ਪਾਣੀ ਦੇਖਾਂ ਹੈਗਾ ਇਸੇ ਮੂਹਰੇ ਨੂੰ ਟੇਢਾ ਕਰਦੀਂ ਮਾੜਾ ਜਿਹਾ। ਬਸ ਦਾਣੇ ਪਾ ਤੇ, ਇਹਨਾਂ ਦਾ ਨਿਬੜ ਗਿਆ ਕੰਮ। ਚੱਲ ਹੈਗਾ ਹਨਾ? ਠੀਕ ਆ, ਓਕੇ ਰਿਪੋਰਟ। ਚੱਲ।
ਉਹਨਾਂ ਹੀ ਟਰੇ ਆ।
ਆ ਦੇ, ਆ ਪਈ ਆ, ਸਾਫ ਹੈ। ਉੱਪਰ ਠਹਿਰ ਕੇ ਪਾ ਕੇ ਆਉਣੇ, ਨਾਲੇ ਚੈੱਕ ਕਰੇ ਆਉਂਗੇ, ਨਾਲੇ ਫਿਰ ਪਾ ਆਉਂਗੇ। ਹਾਲੇ ਤਾਂ 10 ਵਜੇ ਆ। ਰੱਖ ਲਏ ਇਸੇ ਇੱਕ ਜੋੜੇ ਨੇ। ਕੱਲ ਇੱਧਰ ਵੀ ਐ, ਥੱਲੇ ਰੱਖ ਲਏ ਦੱਸ। ਇਹਨਾਂ 'ਚ ਨਹੀਂ ਰੱਖੇ, ਥੱਲੇ ਰੱਖੇ ਨੇ। ਆਹ ਰੱਖ ਲਏ ਹਰੀ ਨੇ, ਹਨਾ?
ਉਹ ਕਲਸਰੀ ਨੇ।
ਉਹ ਕਲਸਰੀ ਨੇ ਰੱਖ ਲਏ।
ਚੱਕੇ ਦਿੰਦੇ ਆ ਤਾਂ ਮੈਂ ਕਹਿੰਦਾ ਫਿਰ।
ਨਹੀਂ ਨਹੀਂ, ਹਲੇ ਸਹਾਰਾ, ਬਾਅਦ ਚੋਂ ਇੱਟਾਂ ਲਾ ਦਾਂਗੇ ਇਹਨਾਂ ਨੂੰ। ਹਲੇ ਬੈਠਣ ਦੇ 2-4 ਦਿਨ।
ਇਹ ਨਹੀਂ ਪਾਣੀ ਗੰਦਾ ਕਰ।
ਪਾਣੀ ਵੀ ਸਾਫ਼ ਮੈਂ ਉਹ ਪਾਇਆ ਤਾਂ ਪਹਿਲਾਂ। ਆਹ ਰੱਖ ਲਏ ਬਈ ਕਲਸੀਰੀ ਨੇ, ਇਹਨੇ ਰੱਖ ਲਏ ਇਹਨੇ। ਚਲੋ ਕੋਈ ਨਹੀਂ, ਇਹਨੇ ਰੱਖੇ ਆ, ਇਹਨੇ ਕਲਸੀਰੀ ਨੇ ਤੇ ਉਹਨੇ। ਦੇਖੋ, ਚਲੋ ਵਧੀਆ, ਓਕੇ ਰਿਪੋਰਟ। ਇਹਨਾਂ ਦਾ ਕੰਮ ਡਨ ਹੈ। ਤੇ ਐਂਬਰ ਨੂੰ ਦੇਖ ਲਈਏ, ਨੂਰੀ ਤਾਂ ਉਹ ਪਈ ਹੈ, ਐਂਬਰ ਆ ਉਹ ਖੜੀ ਹੈ। ਓਕੇ ਰਿਪੋਰਟਾਂ ਨੇ। ਚਲੋ ਚਲੋ ਚੱਲਦੇ ਆ ਹੁਣ, ਫੇਰ ਦੇਖਾਂਗੇ ਹੁਣ ਉੱਪਰਲਿਆਂ ਦਾ। ਆਹ ਦੇਖੋ, ਆਹ ਉੱਡ ਰਹੇ ਆ ਕਬੂਤਰ, ਆਹ ਦੇਖੋ। ਜੈਸੇ ਲਾਗੇ ਉੜਨ, ਹੁਣ ਆਪਾਂ ਵੀ ਬਿਠਾਈਏ ਹਨਾ। ਉਹ ਦੇਖੋ ਬਈ ਬੈਰੀ ਪੈਂਦੀ, ਤੁਹਾਨੂੰ ਦਿਖਾਉਣਾ ਹੁਣ ਮੈਂ। ਇਹ ਉਹ ਆ ਗਈ, ਕਬੂਤਰ ਵੀ ਹੋ ਗਏ ਤੇਜ਼। ਉਹ ਆ ਗਈ ਦੇਖੋ, ਕਬੂਤਰ ਆ ਫਿਰਦੇ ਨੇ ਸਾਰੇ ਹੀ। ਇਹ ਆਹ ਦੇਖੋ ਘੁੰਮ ਗਈ, ਆਹ ਘੁੰਮ ਰਹੀ ਹੈ। ਦੇਖਦੇ ਆ ਪੈਂਦੀ ਤਾਂ ਨਹੀਂ ਕਿਸੇ ਨੂੰ। ਤੁਹਾਨੂੰ ਦਿਖਾਉਣਾ ਜੇ ਮੈਂ ਪਈ ਏ। ਆਹ ਹੋ ਗਈ। ਉਧਰੋਂ ਆਉਂਦੀ ਤਾਂ ਕਬੂਤਰ ਵੀ ਉਧਰ ਨੂੰ ਹੀ ਜਾਂਦੇ ਨੇ। ਆਹ ਦੇਖੋ ਕਿਵੇਂ ਭੱਜੇ ਫਿਰਦੇ ਆ ਕਬੂਤਰ। ਹਾਲੇ ਤਾਂ ਉਧਰ ਨੂੰ ਲੰਘ ਗਈ, ਕਾਂ ਬੈਠ ਗਿਆ। ਆਹ ਦੇਖੋ ਸਾਰੇ ਹੀ ਲੱਗੇ ਫਿਰਨ, ਲੰਘ ਗਈ ਹਲੇ ਉਧਰ। ਇੱਕ ਆਹ ਆ ਗਈ, ਆਹ ਦੇਖੋ, ਆਹ ਦੇਖੋ। ਚੱਕ ਲੀਆਂ ਬਾਈ ਆਪਾਂ ਨੇ ਚਾਬੀਆਂ ਤੇ ਚੱਲਦੇ ਆਂ ਆਪਾਂ ਸਿੱਧਾ ਫਾਰਮ ਤੇ ਨੂੰ। ਉਹ ਦੋ ਮੋਟਰਸਾਈਕਲ ਕਿਹਦੇ ਖੜੇ ਆ ਓਏ? ਹੈਂ? ਗੇਟ ਵੀ ਖੁੱਲ੍ਹਦਾ ਕਰ ਲਿਆ ਹੁਣ ਆਪਾਂ ਨੇ। ਚਲੋ ਜਾਨਵਰਾਂ ਨੂੰ ਪਾਈਏ ਰੋਟੀ ਰੂਟੀ। ਜਾਨਵਰ ਰਾਤ ਦੇ ਹੀ ਖੁੱਲ੍ਹੇ ਫਿਰਦੇ ਆ ਮੇਰੇ ਹਿਸਾਬ ਨਾਲ, ਹਨਾ? ਖੜ ਜੋ, ਖੜ ਜੋ, ਖੜ ਜੋ, ਇੱਕ ਮਿੰਟ, ਇੱਕ ਮਿੰਟ। ਜੱਸੇ ਖੋਲ ਆ, ਖੋਲ ਕਰਾਂ। ਉਹ ਖੜ ਜੋ। ਕਿਵੇਂ ਦੇਖੋ ਕਿਵੇਂ ਝੁੰਡ ਬਣਾਇਆ ਇਹਨਾਂ ਨੇ, ਲੈ।
ਚਲੋ, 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 ਕੋਈ ਨਹੀਂ। ਪਾ ਦੇ ਰੋਟੀ ਇਹਨਾਂ ਨੂੰ, ਨਹੀਂ ਖਾ ਜਾਣਗੇ ਤੈਨੂੰ ਇਹ। ਹੈਂ? ਇੱਟ ਕਿੱਥੇ ਗਈ ਉਰੇ ਵਾਲੀ? ਚੱਲ ਉਧਰ। ਪਾ ਦੇ, ਪਾ ਦੇ। ਉਹ ਇੱਟ ਕਿੱਥੇ ਗਈ ਉਰੇ ਵਾਲੀ? ਹਾਂ। ਖਾ ਲਓ, ਖਾ ਲਓ, ਖਾ ਲਓ। ਯਾਰ, ਆਂਡਾ ਉਂਡਾ ਨਹੀਂ ਦੇਣ ਲੱਗੀਆਂ ਕੋਈ। ਤੇ ਆ ਵੀ ਜਿੰਦੇ ਖੁੱਲ੍ਹੇ ਨੇ ਯਾਰ, ਇਹ ਕਿਆ ਚੱਕਰ ਹੈ? ਰਾਤ ਪਿਆ ਨਹੀਂਗਾ, ਖੁੱਲ੍ਹੇ ਹੀ ਛੱਡ ਗਿਆ ਨਾ। ਹਾਂ ਬਾਈ, ਕੁਛ ਦਊਂਗੇ ਆਂਡਾ ਉਂਡਾ ਕਿ ਬਸ ਗੱਲਾਂ ਨਾਲ ਹੀ ਸਾਰਨਾ ਹੈ? ਹਾਲੇ ਤਾਂ ਗੱਲਾਂ ਨਾਲ ਹੀ ਸਾਰ ਰਹੇ ਨੇ। ਇੱਕ ਮੁਰਗੀ ਆ ਫਿਰ ਰਹੀ ਹੈ।
ਚੱਲ ਬਾਹਰ ਪਾ ਦੇ ਦਾਣੇ।
ਦਾਣੇ ਵੀ ਪਾ ਦੇ। ਚੱਲ, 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 ਚੱਲ। ਓਕੇ ਆ ਰਿਪੋਰਟ। ਸਾਰੇ ਜਾਨਵਰ ਚਲੋ ਖੋਲ੍ਹ ਤੇ ਆਪਾਂ ਨੇ, ਠੀਕ ਆ। ਲੈ, ਘੁੰਮਣਗੇ ਫਿਰਨਗੇ, ਦਾਣੇ ਪਾ ਦੇ ਹੋਰ। ਦੇਖ, ਦੇਖ ਕਿਆ ਕਰਦੇ ਨੇ। ਸਾਲਾ ਟਰਕੀ ਉਹ ਬਾਹਲਾ ਚਾਮਲਦਾ ਹਨਾ। ਪਾਣੀ ਪਾਤਾ ਬਾਈ ਤਿੰਨੇ ਭਾਂਡਿਆਂ 'ਚ। ਆਇਆ ਨਜ਼ਾਰੇ ਨਾਲ ਹੁਣ ਪੀ ਜਾਣਗੇ, ਆਲੇ ਦੁਆਲੇ ਖੁੱਲ੍ਹੇ ਫਿਰੀ ਜਾਣਗੇ। ਉਹ ਦੇਖੋ, ਟਰਕਣ ਤੇ ਟਰਕੀ ਉਹ ਤੰਗ ਕਰਦੇ ਆ ਸਾਰਿਆਂ ਨੂੰ, ਬਾਕੀ ਨਹੀਂ ਕੁਛ ਕਹਿੰਦੇ। ਲੈ, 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 ਲੈ। ਉਹ ਅਸੀਲ ਮੁਰਗੀ ਨੇ ਢਾਹ ਲਿਆ ਮੁਰਗਾ। ਮੁਰਗਾ ਭੱਜਿਆ ਕਾਲਾ ਜਿਹਾ। ਹਾਂ, ਆਹ ਸਾਲੇ ਚਾਰੇ ਇੱਕਣੇ ਫਿਰੀ ਜਾਂਦੇ ਨੇ, ਤਿੰਨ, ਚੌਥੀ ਉਹ ਵੜ ਗਈ ਅੰਦਰ ਜਾ ਕੇ। ਚੱਲੀਏ ਘਰ ਨੂੰ ਫਿਰ? ਫਿਰ ਤੁਰ ਲੈਣਗੇ, ਪਾਣੀ ਪੂਣੀ ਪਾਤਾ ਇਹਨਾਂ ਨੂੰ। ਹੁਣ ਤਾਂ ਇਹਨਾਂ ਨੇ ਅੰਦਰ ਵੜ ਜਾਣਾ। ਕਿਤਾਬਾਂ ਲੱਭੀ ਰੱਖੀ ਜਾਓ, ਪਰ ਪੜ੍ਹਨਾ ਨਹੀਂ, ਠੀਕ ਹੈ? ਬਿਮਾਰ ਹੋ ਜਾਓਗੇ ਸਾਲੇ ਜੇ ਪੜ੍ਹ ਲਏ। ਕਮੈਂਟ ਬੋਲ ਦਿੰਦੇ ਆ ਪਹਿਲਾਂ। ਕਬੂਤਰ ਬਾਜੀ, ਚਕੋਰਾਂ ਦਾ ਜੋੜਾ ਵੀ ਰੱਖੋ ਬਾਈ ਫਾਰਮ ਤੇ। ਜ਼ਰੂਰ ਵੀਰੇ। ਰਾਜਾ ਲਵਾਉਣਾ ਕਬੂਤਰ ਜੋੜਾ ਗਿਫਟ, ਹਾਲੇ ਨਹੀਂ ਵੀਰੇ। ਕਿੱਦਾਂ ਵੀਰੇ? ਵਧੀਆ ਵਧੀਆ ਵੀਰੇ। ਜਸ਼ਨਦੀਪ, ਨਾਈਸ ਵੀਡੀਓ ਭਾਜੀ, ਬਹੁਤ ਵਧੀਆ ਵੀਡੀਓ। Thank you ਵੀਰੇ ਬਹੁਤ ਬਹੁਤ। ਸੈਣੀ ਲਵਦੀਪ, ਸਾਰਾ ਦਿਨ ਦੀ ਟੈਨਸ਼ਨ ਮੁੱਕ ਜਾਂਦੀ ਹੈ ਵੀਡੀਓ ਦੇਖ ਕੇ। Thank you, thank you ਵੀਰੇ ਬਹੁਤ ਬਹੁਤ। ਜਸਵੀਰ ਸਿੰਘ ਬਾਈ, ਨਾਈਸ, thank you ਵੀਰੇ। ਮਨਜੀਤ ਸਿੰਘ, ਨਾਈਸ ਵਰਕ ਵੀਰ ਜੀ, ਮਨਜੀਤ ਵੀਰਾ, thank you ਵੀਰੇ। ਤੌਫੀਕ, nice video brother from Canada. Dinesh Ali, thank you ਵੀਰੇ। ਸੁਰਿੰਦਰ ਭਾਰਦਵਾਜ, good sir, thank you. Dhillon Jaggi, ਬਾਈ ਜੀ ਤੁਹਾਡੇ ਪਿੰਡ ਬਾਬਾ ਪੂਰਾ ਦਿਨ ਪੜ੍ਹਦਾ ਰਹਿੰਦਾ ਗੁਰੂ ਘਰ ਚੋਂ। ਹਾਂਜੀ, ਹਾਂਜੀ ਵੀਰੇ।
ਤਾਰਾ ਕਬੂਤਰ ਕਿਵੇਂ ਆ ਬਾਈ ਜੀ? ਹੋਰ ਘਰ ਕਿਵੇਂ ਆ ਸਭ? ਵਧੀਆ ਵਧੀਆ ਵੀਰੇ, ਸਭ ਠੀਕ ਠਾਕ। ਢਿੱਲੋਂ ਜੱਗੀ, ਡੱਬੇ ਕਬੂਤਰ ਦਾ ਜੋੜਾ ਫਿੱਕੀ ਨੀਲੀ ਨਾਲ। ਹਾਂਜੀ ਹਾਂ ਵੀਰੇ, ਲਾਉਣਾ, ਉਹਦੇ ਨਾਲ ਹੀ ਲਾਉਣਾ। ਪਾਲਮਵੀਰ ਸਿੰਘ, ਕਿਵੇਂ ਹੋ ਬਾਈ? ਬਲੌਗ ਨਹੀਂ ਆਏ 3 ਦਿਨ। ਬਸ ਵੀਰੇ, ਥੋੜਾ ਜਿਹਾ ਹੋ ਗਿਆ ਸੀ ਪ੍ਰੋਬਲਮ ਜੀ ਥੋੜੀ ਜੀ। ਜੋਤ, ਜਿਹੜੀ ਮੈਂ ਤੁਹਾਡੇ ਕਬੂਤਰ ਲੈ ਕਰ ਗਿਆ ਸੀ, ਉਹ ਉੜ ਗਈ ਵੀਰੇ। ਹਾਂਜੀ, ਕਬੂਤਰੀ ਤੁਹਾਡੇ ਪਿੰਡੋਂ ਹੀ ਮੈਨੂੰ ਕਿਸੇ ਦਾ ਫੋਨ ਆਇਆ ਸੀ, ਨੰਬਰ ਮੈਂ ਸੇਵ ਨਹੀਂ ਕਰਿਆ। ਉਹ ਕਹਿੰਦਾ ਸੀ, ਕਹਿੰਦਾ ਮੈਂ ਫੜ ਲਈ, ਤੁਹਾਡੇ ਪਿੰਡੇ ਫੜੀ ਹੋਈ ਹੈ ਵੀਰੇ ਉਹ। ਤਾਰਾ ਹੈਲੋ, ਕਿਵੇਂ ਆ ਬਾਈ? ਵਧੀਆ ਵਧੀਆ ਵੀਰੇ। RT gamer, आप मुझे शक्ल बाकर नहीं करते FIR ਪਾਨੇ मुझे शक्कर बाकर किया सबको ਸ਼ੱਕਰ ਬੱਕਰ। ਕਿਆ ਯਾਰ ਵੀਰੇ ਬੋਲੀ ਜਾਂਦਾ, ਸ਼ੱਕਰ ਬੱਕਰ ਕਰ ਦੂੰਗਾ ਕਿਆ। Jot daily vlog, thank you. Okay okay ਵੀਰੇ, ਜਰੂਰ। ਰਾਜਾ ਲਵਾਣਾ, ਸਤਵਿੰਦਰ ਸਿੰਘ, ਸ਼ੌਂਕੀ ਮਹਿਰਾ, ਬਾਲਿਦ ਅਹਿਮਦ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਹੁਣ ਕਰੀਏ ਕੋਈ ਕੰਮ ਕਾਰ ਬਾਈ।
ਹਾਂਜੀ।
ਫੇਰ ਪਹੁੰਚ ਗਏ ਬਾਈ ਮੋਟਰ ਤੇ। ਆਕਾਸ਼ਦੀਪ ਵੀ ਪਹੁੰਚਿਆ ਹੋਇਆ। ਤੇ ਆਹ ਰੱਖਣ ਲੱਗੇ ਆਪਾਂ ਇੱਧਰ ਮੁਰਗੀਆਂ ਨੂੰ, ਨਵਾਂ ਘਰ ਰੱਖ ਦਈਏ। ਚਲੋ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਫਿਰ ਅਗਲੇ ਵਲੌਗ 'ਚ।